ਦੇ ਵਿੱਚ ਜਮਾ ਨਵਾਂ ਜੋੜਾ ਹੈ ਨਾ, ਇਹ ਵੱਢ ਕੇ ਜੜਿਆ ਪਿਆ ਦੇਖੋ ਹਨਾ, ਜੋੜੇ ਦੀ ਪਰਵਾਹ ਨਹੀਂ ਕੀਤੀ ਬੰਦੇ ਨੇ। ਤੇ ਪਰ ਉਦੋਂ ਕਿੰਨਾ ਦੁੱਧ ਦਿੱਤਾ ਇਹਨੇ?
ਦੁੱਧ ਇਹਨੇ ਵੀਹ ਲੀਟਰ ਦਿੱਤਾ ਸੀ ਦੁੱਧ ਜੀ।
ਜਮਾ?
ਹਾਂ, ਪੂਰਾ ਵੀਹ ਲੀਟਰ ਜੀ।
ਹੁਣ ਕਿੰਨਾ ਕੁ ਦੁੱਧ? ਤੇ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਪਿੰਡ ਰਾੜ ਦੇ ਵਿੱਚ ਪਹੁੰਚੇਂਗੇ, ਜ਼ਿਲ੍ਹਾ ਮਾਨਸਾ। ਬਾਈ ਕੋਲੇ ਇੱਕ ਝੋਟੀ ਬਾਈ ਨੇ ਸੇਲ ਕਰਨੀ ਜਿਹੜੀ ਤੁਹਾਨੂੰ ਸਕਰੀਨ ਉੱਤੇ ਦਿਖਾਈ ਦੇਈ ਜਾਂਦੀ ਹੈ, ਤੇ ਇੱਕ ਹੈਗਾ ਬਾਈ ਕੋਲੇ ਆਹ ਕੱਟਾ। ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਆਪਾਂ। ਬਾਕੀ ਝੋਟੀ ਹੈਗੀ ਹੈ ਬਹੁਤ ਸੁਨੱਖੀ। ਤੇ ਇੱਕ ਮੈਂ ਹੋਰ ਗੱਲ ਕਰਦਾ ਵੀ ਜਿਵੇਂ ਦੇਖ ਆਪਾਂ ਹਨਾ, ਬਾਈ ਨੇ ਜਮਾ ਗਲ ਦੇ ਵਿੱਚ ਜਮਾ ਨਵਾਂ ਜੋੜਾ ਹੈ ਨਾ, ਇਹ ਵੱਢ ਕੇ ਜੜਿਆ ਪਿਆ ਦੇਖੋ ਹਨਾ, ਜੋੜੇ ਦੀ ਪਰਵਾਹ ਨਹੀਂ ਕੀਤੀ ਬੰਦੇ ਨੇ ਤੇ ਪਰ ਨਵਾਂ ਹੀ ਜੜਤਾ, ਕਹਿੰਦਾ ਕੋਈ ਗੱਲ ਨਹੀਂ ਨਜ਼ਰ ਨਾ ਲੱਗ ਜੇ। ਤੇ ਆਜੋ ਕਰਾਉਣੇ ਆ ਬਾਈ ਨਾਲ ਗੱਲਬਾਤ। ਤੇ ਆਹ ਮੱਝ ਵੀ ਬਾਈ ਕੋਲੇ ਚੰਗੀ ਹੈ, ਇਹ ਮੱਝ ਨੇ ਵੀ ਘੱਟੋ ਘੱਟ ਪਿਛਲੇ ਸੂਏ ਬਾਈ ਨੇ ਦੱਸਣ ਦੇ ਮੁਤਾਬਕ ਵੀਹ ਕਿਲੋ ਦੁੱਧ ਦਿੱਤਾ ਹੋਇਆ ਤੇ ਹੁਣ ਵੀ ਇਹ ਤਾਜ਼ੀ ਸੂਈ ਹੋਈ ਹੈ। ਤੇ ਆਜੋ ਕਰਾਉਣੇ ਆ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਗੋਬਿੰਦ ਸਿੰਘ ਜੀ।
ਠੀਕ ਹੈ। ਤੇ ਪਿੰਡ ਆਪਣਾ ਰਾੜਾ ਆ ਗਿਆ ਹਨਾ?
ਹਾਂਜੀ, ਪਿੰਡ ਰਾੜਾ ਜੀ।
ਤੇ ਕੋਲੇ ਵਾਲੇ ਪਿੰਡ ਕਿਹੜੇ ਪੈਂਦੇ ਬਈ ਆਪਣੇ?
ਕੋਲੇ ਜੀ ਆ ਚੌਕੇ ਆ ਗਿਆ ਜੀ, ਤਿੰਨ ਕਿਲੋਮੀਟਰ ਆ ਗਿਆ, ਤੇ ਇਧਰ ਆਕਲੀ ਆ ਗਿਆ ਜੀ।
ਠੀਕ ਹੈ, ਠੀਕ ਹੈ, ਅਕਲੀ ਆ ਗਿਆ।
ਹਾਂ
ਠੀਕ ਹੈ ਬਾਈ। ਤੇ ਬਾਈ ਜਿਹੜੀ ਆਪਾਂ ਅੱਜ ਝੋਟੀ ਵੇਚਣੀ ਹੈ ਜਿਹੜੀ ਤੇਰੇ ਮਗਰ ਖੜੀ ਹੈ ਹਨਾ, ਤੇ ਇਹਦੀ ਮਾੜੀ ਜੀ ਦੱਸੇਗਾ ਕਿੰਨਵੇਂ ਸੂਏ ਇਹ ਸੂਣ ਵਾਲੀ ਹੈ?
ਠੀਕ ਹੈ ਬਾਈ। ਇਹ ਦੂਜੇ ਸੂਏ ਸੂਣਾ ਵੀਰੇ ਨੇ।
ਦੂਜੇ ਸੂਏ।
ਹਾਂਜੀ,
ਠੀਕ ਹੈ। ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਬਈ ਤੇਰੇ ਕੋਲੇ?
ਪਹਿਲਾ ਸੂਏ ਨੇ ਤੇਰਾਂ ਲੀਟਰ ਦੁੱਧ ਦਿੱਤਾ ਮੇਰੇ ਘਰੇ ਜੀ।
ਤੇਰੇ ਕੋਲੇ।
ਹਾਂਜੀ।
ਤੇ ਇੱਕ ਗੱਲ ਹੋਰ ਦੱਸੀ ਬਈ, ਹੁਣ ਜਿਹੜਾ ਇਹ ਆਪਾਂ ਮਤਲਬ ਡਾਇਰੈਕਟ ਕ੍ਰਾਸ ਕਰਾਈਏ ਕੋਈ ਟੀਕਾ ਭਰਿਆ?
ਨਹੀਂ, ਟੀਕਾ ਭਰਿਆ ਹੋਇਆ ਜੀ।
ਠੀਕ ਹੈ। ਟੀਕਾ ਕਿਹੜੇ ਸਾਹ ਦਾ ਗਾ?
ਟੀਕਾ ਹੈਗਾ ਜੀ ਸੁਲਤਾਨ ਦਾ ਟੀਕਾ ਜੀ।
ਸੁਲਤਾਨ, ਸੁਲਤਾਨ ਦਾ ਟੀਕਾ ਹੈ।
ਹਾਂਜੀ, ਉਹ ਡਾਕਟਰ ਕੋਲੇ ਖੜਾ ਜੀ ਜਿਹਤੋਂ ਟੀਕਾ ਭਰਿਆ ਜੀ।
ਆਪਾਂ ਆਪਾਂ ਗੱਲਬਾਤ ਕਰਾਵਾਂਗੇ, ਠੀਕ ਹੈ, ਡਾਕਟਰ ਸਾਹਿਬ ਨਾਲ ਵੀ।
ਹਾਂਜੀ,
ਅੱਛਾ ਬਈ, ਹੁਣ ਕਿੰਨੇ ਕੁ ਦੁੱਧ ਦੀ ਆਸ ਕਰਦਾ, ਕਿੰਨੇ ਕੁ ਦਿਨ ਲੈ ਜਾਊਗੀ ਇਹ?
ਦਿਨ ਹੈ ਜੀ ਇਹ ਪੰਜ ਸੱਤ ਸੱਤ ਦਿਨ ਲੈ ਜੂ ਜੀ ਹਜੇ।
ਠੀਕ ਹੈ।
ਹਾਂਜੀ,
ਤੇ ਕਿੰਨਾ ਕੁ ਦੁੱਧ ਪਾ ਸਕਦੀ ਹੈ ਬਈ ਹੁਣ?
ਦੁੱਧ ਇਹ ਜੇ ਪੂਰਾ ਵਧੀਆ ਸੇਵਾ ਕਰੇ ਜੀ ਪੰਦਰਾਂ ਲੀਟਰ ਦੁੱਧ ਦੇ ਸਕਦੀ ਹੈ ਜੀ।
ਠੀਕ ਹੈ।
ਹਾਂ
ਇੱਕ ਗੋਬਿੰਦ ਗੱਲ ਸੁਣ ਮੇਰੀ, ਕਹਿਣ ਵਾਲੀ ਗੱਲ ਨਾ ਹੋਵੇ, ਪਹਿਲੇ ਸੂਏ ਸਹੀ ਦੁੱਧ ਕਿੰਨਾ ਦਿੱਤਾ?
ਨਾ, ਪਹਿਲੇ ਸੂਏ ਤੇਰਾਂ ਲੀਟਰ ਦੁੱਧ ਦਿੱਤਾ ਜੀ, ਮੈਂ ਆਪ ਚੋਇਆ ਜੀ।
ਆਪ ਚੋਇਆ।
ਹਾਂਜੀ,
ਠੀਕ ਹੈ ਗੱਲ। ਤੇ ਆਪਾਂ ਮਾੜੀ ਜੀ ਗੋਬਿੰਦ,
ਇੱਕ ਇੱਕ ਇਹ ਦੁੱਧ ਵੀ ਲੰਮਾ ਟਾਈਮ ਦਿੰਦੀ ਆ ਜੀ, ਐ ਨਹੀਂ ਟੀਕਾ ਟੂਕਾ ਨਹੀਂ ਲਵਾਉਂਦੀ, ਚਾਟ ਤੇ ਮਿਲਦੀ ਰਹੀ ਹੈ ਜੀ।
ਅੱਛਾ
ਹਾਂ, ਸੂਣ ਤੋਂ ਪਹਿਲਾਂ ਮੈਂ ਦੋ ਮਹੀਨੇ ਪਹਿਲਾਂ ਹਟਾਈ ਹੈ ਜੀ।
ਚਾਰ ਤੇ ਮਿਲਦੀ ਰਹੀ। ਠੀਕ ਹੈ, ਦੋ ਮਹੀਨੇ ਪਹਿਲਾਂ ਛੱਡੀ ਹੋਈ ਹੈ।
ਹਾਂ ਹਾਂ, ਆਪ ਛੱਡੀ ਹੈ ਜੀ।
ਤੇ ਗੋਬਿੰਦ ਆਪਾਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਵਾ ਦਈਏ ਤੇ ਫਿਰ ਆਪਾਂ ਇਹਦੇ ਰੇਟ ਦੀ ਵੀ ਜਾਣਕਾਰੀ ਲੈ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਨਾਮ ਦੱਸੋਗੇ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਹੈ ਜੀ।
ਮਨਪ੍ਰੀਤ।
ਹਾਂਜੀ,
ਮਨਪ੍ਰੀਤ ਬਾਈ ਮੈਨੂੰ ਐਂ ਦੱਸੋਗੇ ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਪੀਰਕੋਟ ਹੈ ਜੀ।
ਪੀਰਕੋਟ।
ਹਾਂਜੀ ਹਾਂਜੀ ਹਾਂ, ਪੀਰਕੋਟ।
ਠੀਕ ਹੈ, ਨੇੜੇ ਰਹਿ ਗਿਆ। ਠੀਕ ਹੈ। ਮਨਪ੍ਰੀਤ ਜੇ ਗੱਲ ਕਰੀਏ ਜਿਹੜਾ ਇਹ ਟੀਕਾ ਭਰਿਆ ਤੁਹਾਡੇ ਹੱਥੀਂ ਭਰਿਆ ਸੀ, ਠੀਕ ਹੈ, ਇਹ ਸੁਲਤਾਨ ਬਾਰੇ ਚਾਨਣਾ ਪਾਉਂਗੇ ਕਿੱਥੋਂ ਦਾ?
ਹਾਂਜੀ ਹਾਂਜੀ ਹਾਂ, ਇਹ ਸੁਲਤਾਨ ਹਰਿਆਣੇ ਦਾ ਸੀਮਨ ਹੈ ਜੀ। ਉਹ ਸੁਲਤਾਨ ਲੱਗਿਆ ਵਾ, ਸੀਮਨ ਬਾਈਆਂ ਦੇ ਕੋਲੇ ਪਿਆ ਹੈਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਅਗਲਾ ਆ ਕੇ ਵੀ ਦੇਖ ਵੀ ਸਕਦਾ ਵਾ, ਸੀਮਨ ਚੈੱਕ ਕਰ ਸਕਦਾ।
ਇਹਦੀ ਗਾਰੰਟੀ ਦਿੰਦੇ ਹੋ ਤੁਸੀਂ ਵੀ? ਹਾਂ।
ਹਾਂਜੀ ਹਾਂ, ਇੱਕ ਸੌ ਇੱਕ ਪਰਸੈਂਟ।
ਅੱਛਾ ਬਈ ਇੱਕ ਗੱਲ ਦੱਸੋ, ਤੁਹਾਡੇ ਕੋਲ ਹੋਰ ਜਿਹੜੇ ਇਲਾਕੇ ਦੇ ਵਿੱਚ ਆਸੇ-ਪਾਸੇ ਸੀਮਨ ਭਰਦੇ ਹੋ ਤੁਸੀਂ, ਸਾਰੇ ਮਤਲਬ ਚੰਗੀ ਭਰਦੇ ਹੋ?
ਹਾਂ, ਚੰਗਾ ਸੀਮਨ ਜਿਹੜਾ ਅਗਲਾ ਕਹੂਗਾ ਉਹ ਭਰਦੇ ਆ ਜੀ।
ਠੀਕ ਹੈ,
ਖੁਦ ਅਗਲੇ ਦੇ ਘਰੇ ਸੀਮਨ ਵਾਲ ਨੂੰ ਦੇ ਕੇ ਆਉਣੇ ਆ ਵੀ ਲੈ ਭਾਈ ਤੇਰੇ ਘਰੇ ਆਹ ਸੀਮਨ ਭਰਿਆ, ਆਪ ਦੀ ਤਸੱਲੀ ਕਰ।
ਦੇ ਠੀਕ ਹੈ, ਇਹ ਇਹਦੀ ਤਸੱਲੀ ਕਰ ਲਾ।
ਹਾਂਜੀ
ਹੁਣ ਤਸੱਲੀ ਕਰਨ ਵਾਸਤੇ ਬਾਈ ਗੋਬਿੰਦ ਕਹਿੰਦਾ ਮੈਂ ਸੱਦੂਗਾ, ਠੀਕ ਹੈ, ਆਪਾਂ ਉਹਨਾਂ ਚਿਰ ਵੀਡੀਓ ਨਹੀਂ ਬਣਾਉਂਦੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਹਾਂਜੀ।
ਡਾਕਟਰ ਸਾਹਿਬ ਤੁਹਾਡਾ ਨੰਬਰ ਬੋਲੋਗੇ?
ਮੇਰਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਛਿਆਸੀ ਜੀ ਅਠਾਈ ਇੱਕ ਤਰੇਹਠ ਜੀ।
ਠੀਕ ਹੈ। ਡਾਕਟਰ ਸਾਹਿਬ ਇੱਕ ਗੱਲ ਹੋਰ ਦੱਸੋਗੇ ਵੀ ਆਸੇ-ਪਾਸੇ ਜੇ ਕੋਈ ਬੰਦਾ ਫੋਨ ਕਰਦਾ ਤੇ ਉਹਨਾਂ ਵਾਸਤੇ ਤੁਸੀਂ ਸੇਵਾ ਦਿਓਗੇ?
ਹਾਂਜੀ ਹਾਂਜੀ ਹਾਂ, ਜ਼ਰੂਰ ਜੀ।
ਠੀਕ ਹੈ। ਕਿੰਨੀ ਕੁ
ਵੀ ਜਿਹੜਾ ਵੀ ਸੀਮਨ ਅਗਲਾ ਮੰਗੂਗਾ ਉਹ ਸੀਮਨ ਵਾਲ ਨੂੰ ਮਿਲੂਗਾ ਜੀ ਹਰ ਹਾਲ।
ਮਿਲੂਗਾ?
ਹਾਂਜੀ, ਜਿਹੜੀ ਸੀਮਨ ਵਾਲਾ ਮੰਗ ਕਰੂਗਾ ਜੀ।
ਠੀਕ ਹੈ, ਤੇ ਠੀਕ ਹੈ, ਧੰਨਵਾਦ ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ। ਤੇ ਗੋਬਿੰਦ ਬਾਈ ਫਿਰ ਆਪਾਂ ਝੋਟੀ ਦਿਖਾਈਏ ਤੋਰ ਕੇ।
ਤੋੜ ਦਿੰਦੇ ਆ ਜੀ।
ਲੈ ਵੀ ਮਿੱਤਰੋ ਆਪਾਂ ਨਾ ਝੋਟੀ ਤੋਰ ਕੇ ਦਿਖਾਉਣੇ ਆ ਹਨਾ, ਠੰਡੀ ਸੀਲ ਆ, ਤੁਸੀਂ ਦੇਖ ਲਓ ਆਪਾਂ ਵੀਡੀਓ ਬਣਾਈ ਜਾਂਦੇ, ਥੋੜਾ ਘਣਾ ਤਾਂ ਕਈ ਵਾਰੀ ਓਪਰਾ ਕਰ ਜਾਂਦਾ, ਆਪਾਂ ਖੜੀ ਝੋਟੀ ਦਿਖਾ ਦਈਏ ਹਨਾ, ਗਾਲਾ ਕਰੀ ਜਾਂਦੀ ਹੈ। ਤੇ ਗੋਬਿੰਦ ਬਾਈ ਇੱਧਰ ਹੋਈ ਕਰਾਂ ਮਾੜਾ ਜਿਹਾ ਥੱਲੋਂ ਦਿਖਾ ਦਈਏ ਆਪਾਂ ਤੇ ਫਿਰ ਤੋਰਾਂਗੇ ਹਨਾ। ਲੈ ਇੱਧਰ ਕਰੀ ਮਾੜੀ ਜੀ। ਇਹ ਲੈ ਵੀ ਮਿੱਤਰੋ ਥੱਲੋਂ ਹੈਗੀ ਝੋਟੀ ਸਾਫ ਸੁਥਰੀ, ਇਹ ਆਹ ਦੇਖ ਲਓ ਤੁਸੀਂ, ਜਿਹੜਾ ਹੈਗਾ ਨਾ ਲੇਵਾ ਜਮਾ ਗੋਲ ਪਿਆ ਹੈਗਾ, ਸਿੰਗਾ ਸੁੰਗਾ ਦੀ ਬਣਤਰ ਚੈੱਕ ਕਰ ਲਓ, ਖੜੀ ਦੀ ਚੈੱਕ ਕਰਾ ਦਈਏ ਇੱਕ ਵਾਰੀ। ਤੇ ਮੈਨੂੰ ਲੱਗਦਾ ਵੀ ਇਹ ਮੇਰੇ ਕੈਮਰੇ ਤੋਂ ਉੱਪਰ ਆ ਜਾ ਕਰੂਗੀ। ਇੱਕ ਮੈਂ ਥੋੜਾ ਜਿਹਾ ਮਗਰਲੇ ਥਣ ਕੋਲੇ ਨਾ ਛੋਟਾ ਜਿਹਾ ਥਣ ਹੈ ਤੇ ਉਹਦਾ ਤੁਸੀਂ ਦਿੱਕਤ ਨਾ ਮੰਨਿਓ ਕਿਉਂਕਿ ਉਹ ਦੁੱਧ ਆਉਂਦਾ ਨਹੀਂਗਾ।
ਉਹ ਚ ਬਈ ਦੁੱਧ ਕੋਈ ਨਹੀਂ ਆਉਂਦਾ ਉਹ ਚ। ਨਹੀਂ ਆ, ਦੁੱਧ ਨਹੀਂ ਆਉਂਦਾ ਜੀ।
ਠੀਕ ਹੈ ਠੀਕ ਹੈ ਗੋਬਿੰਦ ਤੋਰੀ ਫਿਰ ਕਰਾ। ਲੈ ਵੀ ਮਿੱਤਰੋ ਹਨਾ ਇਹ ਥੱਲੋਂ ਚੈੱਕ ਕਰਾ ਦਈਏ ਆਪਾਂ ਝੋਟੀ। ਇਹ ਲੈ ਕਰਿਓ ਕਰਾਂ ਚੈੱਕ, ਸਾਈਡ ਤੋਂ ਵੀ ਤੁਸੀਂ ਚੈੱਕ ਕਰ ਲਓ। ਹਜੇ ਨਾ ਲੇਵੇ ਲੇਵਾ ਬਣਾਉਣਾ ਝੋਟੀ ਨੇ, ਦਿਨ ਪਏ ਆ। ਮੈਂ ਉਹੀ ਗੱਲ ਆ ਵੀ ਥੋੜੀ ਜਿਹੀ ਅੱਚ ਵੀ ਕਰਦੀ ਆ ਹਨਾ। ਆਹ ਦੇਖ ਲਓ ਤੁਸੀਂ, ਹੁਣ ਤਾਂ ਆਰਾਮ ਨਾਲ ਤੁਰੀ ਜਾਂਦੀ ਆ। ਇਹ ਚੱਕੋ, ਠੀਕ ਹੈ, ਤੇ ਆਜੋ ਰੇਟ ਪਤਾ ਕਰਵਾਉਣੇ ਆ। ਅੱਛਾ ਬਈ ਗੋਬਿੰਦ, ਜੇ ਆਪਾਂ ਹੁਣ ਇਹਦੀ ਝੋਟੀ ਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਰਹੂ ਬਈ?
ਰੇਟ ਇੱਕ ਲੱਖ ਤੀਹ ਹਜ਼ਾਰ ਰੁਪਇਆ ਮੁੱਲ ਆ ਜੀ।
ਮੁੱਲ ਇੱਕ ਲੱਖ ਤੀਹ ਹਜ਼ਾਰ ਰੁਪਏ।
ਹਾਂਜੀ, ਆਪਾਂ
ਠੀਕ ਹੈ। ਤੇ ਗੋਬਿੰਦ ਨੰਬਰ ਬੋਲ ਦੇ ਇੱਕ।
ਨੰਬਰ ਹੈਗਾ ਚੁਰਾਨਵੇਂ ਛੇ ਸੌ ਬਿਆਲੀ ਦਸ ਇੱਕ ਸੌ ਅਠਵੰਜਾ ਜੀ।
ਠੀਕ ਹੈ। ਤੇ ਇੱਕ ਗੋਬਿੰਦ ਬਈ ਜਿਹੜਾ ਤੂੰ ਆਹ ਕੱਟਾ ਸੇਲ ਕਰਨਾ ਹਨਾ, ਤੇ ਇਹਦਾ ਕੋਈ ਪਤਾ ਕਿਹੜੇ ਸੀਮਨ ਦਾ?
ਹਾਂਜੀ, ਇਹ ਟੀਕੇ ਦਾ ਸੀ ਜੀ, ਇਹ ਹਿਸਾਰ ਤੋਂ ਲਿਆਤੀ ਸੀ ਪਹਿਲਾਂ ਜੀ ਇਹ ਝੋਟੀ, ਉਹਦੇ ਨਾਲ ਆਇਆ ਸੀ, ਟੀਕੇ ਦਾ ਸੀ।
ਠੀਕ ਹੈ।
ਹਾਂਜੀ
ਅੱਛਾ ਝੋਟੀ ਹਿਸਾਰ ਤੋਂ ਲਿਆਂਦੀ ਸੀ ਜਦੋਂ ਪਹਿਲੇ ਸੂਏ, ਇਹ ਉਹਦੇ ਨਾਲ ਆਇਆ ਸੀ।
ਹਾਂਜੀ ਹਾਂ, ਉਹਦੇ ਨਾਲ ਆਇਆ ਸੀ ਜੀ।
ਠੀਕ ਹੈ ਠੀਕ ਹੈ। ਤੇ ਇਹਦਾ ਕਿੰਨਾ ਜਮਾ ਲੈਣ ਦੇਣ ਜਾਂ ਜੇ ਕੋਈ ਮੁੱਲ ਕਰਦਾ ਨਾ ਆ ਜਿਹੜਾ ਹੈਗਾ ਕੱਟਾ
ਮੱਝ ਦਾ ਜੀ, ਕੱਟੇ ਦਾ ਜੀ ਆਪਾਂ ਪੱਚੀ ਹਜ਼ਾਰ ਦਾ ਦੇ ਦਿਆਂਗੇ ਜੀ।
ਪੱਚੀ ਹਜ਼ਾਰ ਦਾ।
ਹਾਂਜੀ,
ਠੀਕ ਆ। ਲੈ ਵੀ ਇਹਨੂੰ ਵੀ ਚੈੱਕ ਕਰਿਓ ਜੇ ਕੋਈ ਕਈ ਵਾਰੀ ਕਿਸੇ ਬੰਦੇ ਨੇ ਘਰੇ ਰੱਖਣਾ ਹੋਵੇ ਨਾ, ਤੇ ਹਾਈਟ ਹੁਈਟ ਹੈਗੀ ਚੰਗੀ, ਸਾਲ ਕੁ ਦਾ ਕੱਟਾ ਹੈਗਾ। ਤੇ ਇੱਕ ਜੇ ਆਪਾਂ ਗੱਲ ਕਰੀਏ ਗੋਬਿੰਦ, ਉਧਰ ਚੱਲ ਕਰਾਂ ਆਪਾਂ ਤੇਰੀ ਮੱਝ ਕੰਨੀ, ਦਰਸ਼ਕਾਂ ਨੂੰ ਆਪਾਂ ਮੱਝ ਵੀ ਦਿਖਾ ਦਈਏ। ਮੱਝ ਵੀ ਹੈਗੀ ਹੈ ਨਾ ਬਾਈ ਕੋਲੇ ਚੰਗੀ ਆ। ਆਹ ਦੇਖੋ ਕੱਟੇ ਕਟੀਆਂ ਜਿਹੜੀਆਂ ਇੱਧਰ ਖੜੀਆਂ, ਆਹ ਕੱਟੀ ਵੀ ਚੰਗੀ ਹੈਗੀ।
ਸਾਰੇ ਟੀਕੇ ਦੀ ਆ ਬਾਈ ਇਹ ਆਪਣੇ ਕੋਲ।
ਅੱਛਾ ਟੀਕੇ ਦੀ ਹੈ, ਠੀਕ ਹੈ।
ਹਾਂ
ਤੇ ਜੇ ਗੋਬਿੰਦ ਜਿਵੇਂ ਆਹ ਮੱਝ ਹੈ ਤੇਰੀ ਹਨਾ, ਕੱਦ ਕਾਠ ਵੀ ਚੰਗਾ, ਲੇਵੇ ਦੀ ਬਣਤਰ ਵੀ ਚੰਗੀ ਹੈ, ਥਣਾ ਥੁਣਾ ਦਾ ਵੀ ਸਾਫ਼ ਆ ਹਨਾ।
ਹਾਂਜੀ,
ਤੇ ਦਰਸ਼ਕ ਵੀਰੋ ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਚੰਗੇ ਲੇਵੇ ਵਾਲੀ ਮੱਝ ਆ ਇਹ, ਹਨਾ। ਪਹਿਲੇ ਸੂਏ ਜਦੋਂ ਬਾਈ ਨੇ, ਬਾਈ ਗੋਬਿੰਦ, ਪਹਿਲਾਂ ਜਦੋਂ ਤੂੰ ਆ ਹੁਣ ਤੀਜਾ ਸੂਏ ਜਦੋਂ ਇਹ ਸੂਈ ਸੀ, ਉਦੋਂ ਕਿੰਨਾ ਦੁੱਧ ਦਿੱਤਾ ਇਹਨੇ?
ਹਾਂਜੀ, ਦੁੱਧ ਇਹਨੇ ਵੀਹ ਲੀਟਰ ਦਿੱਤਾ ਸੀ ਦੁੱਧ ਜੀ।
ਜਮਾ?
ਹਾਂ, ਇਹ ਪੂਰਾ ਵੀਹ ਲੀਟਰ ਜੀ।
ਹੁਣ ਕਿੰਨਾ ਕੁ ਦੁੱਧ ਤੇ ਕਿੰਨੇ ਦਿਨਾਂ ਦੀ ਸੂਈ ਹੈ?
ਹੁਣ ਇਹਨੂੰ ਸੂਈ ਨੂੰ ਅੱਠ ਦਿਨ ਹੋ ਗਏ ਜੀ।
ਅੱਠ ਦਿਨ ਸੂਈ ਨੂੰ ਹੋ ਗਏ।
ਹਾਂ, ਦੁੱਧ ਹੁਣ ਹੈਗਾ ਸੋਲਾਂ ਸਤਾਰਾਂ ਲੀਟਰ ਦੁੱਧ ਹੈਗਾ ਜੀ ਥੱਲੇ।
ਕਿੰਨਾ ਕੁ ਦੁੱਧ ਤਿਆਰ ਆ ਹੁਣ? ਸੋਲਾਂ ਸਤਾਰਾਂ ਕਿਲੋ, ਠੀਕ ਹੈ ਗੱਲ।
ਹਾਂਜੀ,
ਤੇ ਮਗਰ ਕੱਟੀ ਹੈ ਜਿਹੜੀ ਇਹ
ਮ- ਮਗਰੇ ਕੱਟੀ ਨਵਾਬ ਦੀ ਹੈ ਜੀ।
ਨਵਾਬ ਦੀ ਕੱਟੀ ਹੈ ਮਿੱਤਰੋ, ਦੇਖ ਲਓ ਕੱਟੀ ਕਿੱਡੀ ਸੋਹਣੀ ਆ, ਹਨਾ।
ਹਾਂਜੀ,
ਆਹ ਦੇਖੋ, ਬਹੁਤ ਪਿਆਰੀ ਕੱਟੀ ਹੈ ਤੇ ਮੱਝ ਵੀ ਚੰਗੀ ਹੈ, ਰੱਬ ਸੁੱਖ ਰੱਖੇ, ਹਨਾ, ਤੇ ਦੁੱਧ ਵੱਧ ਦੇਵੇ, ਬਾਈ ਕਿਲੋ ਦੁੱਧ ਦੇਵੇ, ਮੈਂ ਤਾਂ ਇਹ ਗੱਲ ਕਹਿਣਾ। ਫਿਰ ਆਪਾਂ ਲਾਈਵ ਮਿਲਕਿੰਗ ਕਰਾਵਾਂਗੇ, ਹਨਾ ਬਾਈ। ਤੇ ਲੈ ਵੀ ਬਾਈ ਦੇ ਪਸ਼ੂ ਤੁਹਾਨੂੰ ਕਿਵੇਂ ਲੱਗੇ, ਹਨਾ, ਸਾਰੇ ਦੇ ਸਾਰੇ
ਇੱਕ ਜੇ ਤੁਹਾਡੀ ਵੀਡੀਓ ਦੇਖ ਕੇ ਬਾਈ ਮੱਝ ਲੈ ਕੇ ਆਂਦਾ, ਉਹਨੂੰ ਹਜ਼ਾਰ ਰੁਪਿਆ ਛੋੜ ਕਰ ਦਿਆਂਗੇ।
ਚੱਕ ਲਾ। ਇੱਕ ਆਫਰ ਬਾਈ ਨੇ ਹੋਰ ਕਰਤਾ, ਕਹਿੰਦਾ ਜੇ ਕੋਈ ਵੀਡੀਓ ਦੇਖ ਕੇ ਮੱਝ ਲੈ ਕੇ ਜਾਂਦਾ ਝੋਟੀ ਤੇ ਹਜ਼ਾਰ ਰੁਪਇਆ ਛੋੜ ਕਹਿੰਦਾ ਫੇਰ ਵੀ ਕਰਾਂਗੇ।
ਹਾਂ।
ਧੰਨਵਾਦ ਬਈ ਸਾਰੇ ਵੀਰਾਂ ਦਾ।